ਭੈਣ ਸੰਦੀਪ ਕੌਰ ਨੇ ਬੜੀ ਸੋਹਣੀ ਚੀਜ਼ ਲਿਖੀ ਹੈ, ਆਜੋ ਤੁਹਾਨੂੰ ਸੁਣਾਉਂਦੇ ਆ।
ਜੇਲ੍ਹ ਪਟਿਆਲੇ ਅੰਦਰ ਸਿੰਘ ਨੇ ਪਕੜ ਗਦਾਰ ਲਿਆ। ਜੇਲ੍ਹ ਪਟਿਆਲੇ ਅੰਦਰ ਸਿੰਘ ਨੇ ਪਕੜ ਗਦਾਰ ਲਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਸੂਬਾ ਸਰਹੰਦ ਕਹਾਉਂਦਾ ਸੀ, ਅੱਗ ਸਿੱਖਾਂ ਦੇ ਘਰ ਲਾਉਂਦਾ ਸੀ। ਸੂਬਾ ਸਰਹੰਦ ਕਹਾਉਂਦਾ ਸੀ, ਅੱਗ ਸਿੱਖਾਂ ਦੇ ਘਰ ਲਾਉਂਦਾ ਸੀ। ਸਿੰਘ ਮਾਰ ਕੇ ਖੁਸ਼ੀ ਮਨਾਉਂਦਾ ਸੀ, ਸਾਡੇ ਖੂਨ 'ਚ ਤਾਰੀ ਲਾਉਂਦਾ ਸੀ। ਅੱਜ ਮਸਾਂ ਮਾਰ ਵਿੱਚ ਆਇਆ, ਮਸਾਂ ਮਾਰ ਵਿੱਚ ਆਇਆ, ਸਿੰਘ ਨੇ ਸਮਾਂ ਵਿਚਾਰ ਲਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਨਿੱਤ ਸੁੱਤੇ ਪਿਆਂ ਨੂੰ ਫੜਦਾ ਸੀ, ਨਿੱਤ ਨਵੀਆਂ ਘਾੜਤਾਂ ਘੜਦਾ ਸੀ। ਪਾਣੀ ਹੜ੍ਹ ਦੇ ਵਾਂਗੂ ਚੜ੍ਹਦਾ ਸੀ, ਸਾਡੇ ਰੋਜ਼ ਘਰਾਂ ਵਿੱਚ ਵੜਦਾ ਸੀ। ਲਾਵਾਰਿਸ ਕਹਿ ਕੇ ਸਾਨੂੰ ਇੱਥੇ ਕੂੜ ਪਸਾਰ ਗਿਆ। ਲਾਵਾਰਿਸ ਕਹਿ ਕੇ ਸਾਨੂੰ ਇੱਥੇ ਕੂੜ ਪਸਾਰ ਗਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਜਦੋਂ ਦੁਸ਼ਮਣ ਮਾਰੇ ਤਾਨਾ ਜੀ, ਗੁਰਸਿੱਖ ਨੂੰ ਸਮਝ ਬਗਾਨਾ ਜੀ। ਸੁਣ ਜਾ ਕੇ ਨਾਗ ਤਰਾਨਾ ਜੀ, ਫਿਰ ਬਣਦੀ ਮੌਤ ਬਹਾਨਾ ਜੀ। ਦੁਸ਼ਮਣ ਵੇਖ ਦਲੇਰਾ, ਦੁਸ਼ਮਣ ਵੇਖ ਦਲੇਰਾ ਆਪਣਾ ਤੇਜ ਖਿਲਾਰ ਗਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ। ਪਿੰਜਰੇ ਦੇ ਵਿੱਚ ਸ਼ੇਰ ਸ਼ਨੀ ਨੇ ਮਾਰ ਸ਼ਿਕਾਰ ਲਿਆ।
ਮੈਂ ਉਮੀਦ ਕਰਦਾ ਵੀ ਭੈਣ ਸੰਦੀਪ ਕੌਰ ਦਾ ਗਾਇਆ ਇਹ ਨਗਮਾ ਤੁਹਾਨੂੰ ਚੰਗਾ ਲੱਗਿਆ ਹੋਊ ਤੇ ਤੁਸੀਂ ਭੈਣ ਨੂੰ ਫੋਲੋ ਵੀ ਕਰਿਓ। ਆਪਾਂ ਆਈਡੀ ਜਿਹੜੀ ਭੈਣ ਦੀ ਸੰਦੀਪ ਕੌਰ ਦੇ ਨਾਂ ਤੇ ਜਿਹੜੀ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਹੈ, ਤੇ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰਕੇ ਜਾਇਓ।